ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਗਿੱਲ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਮੁੱਦਕੀ ਹੈ। ਫਿਰੋਜ਼ਪੁਰ ਜ਼ਿਲ੍ਹੇ ਦਾ ਦੋਸਤੋ ਆਖਰੀ ਪਿੰਡ ਹੈ ਇਹ, ਤੇ ਨਾਲ ਲੱਗਦੇ ਪਿੰਡ ਜਿਹੜਾ ਦੋਸਤੋ ਧੂੜਕੋਟ, ਮਾਲਾ, ਇਸ ਪਿੰਡ ਦੇ ਗੁਆਂਢੀ ਪਿੰਡ ਹੈ। ਤੇ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਦੋਸਤੋ, ਰਫੀ ਦੇ ਘਰੋਂ ਵੀਡੀਓ ਦਿਖਾਉਣੀ ਹੈ ਤੁਹਾਨੂੰ। ਰਫੀ ਬਾਈ ਦਾ ਵਪਾਰ ਦਾ ਕੰਮ ਹੈ, ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ, ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਹੈ, ਤਿੰਨੇ ਦੋਸਤੋ ਕੱਟੀਆਂ, ਜਿਨ੍ਹਾਂ ਦੇ ਵਿੱਚ ਦੋ ਬੱਗੀ ਮੁੱਛ ਦੀਆਂ ਵੱਡੀਆਂ ਕੱਟੀਆਂ ਤੇ ਇੱਕ ਜਿਹੜੀ ਦੋਸਤੋ ਬਿਲਕੁਲ ਛੋਟੀ ਕੱਟੀ ਹੈ ਚਿੱਟੇ ਮੂੰਹ ਦੀ, ਠੀਕ ਹੈ ਜੀ। ਤੇ ਤਿੰਨ ਨਗ ਹੈ, ਬਾਕੀ ਡਿਟੇਲ ਕੱਲੀ ਕੱਲੀ ਦੀ ਆਪਾਂ ਸਾਂਝੀ ਕਰ ਲਾਂਗੇ ਬਾਈ ਨਾਲ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਨਾਂ ਕੱਟੀਆਂ ਝੋਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਹੈ, ਉਹ ਅੱਜ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਨਾਮ ਰਫੀ ਸਿੰਘ ਹੈ ਜੀ।
ਪਿੰਡ ਆਪਣਾ ਗਿੱਲ ਹੈ ਨਾ?
ਹਾਂ, ਪਿੰਡ ਗਿੱਲ ਹੈ, ਕੋਲੇ ਮੁੱਦਕੀ ਪੈ ਜਾਂਦਾ।
ਠੀਕ ਹੈ, ਪਸ਼ੂ ਫਿਰ ਆਈ ਜਾਂਦੇ ਆ ਰੂਟੀਨ 'ਚ?
ਹਾਂਜੀ ਹਾਂਜੀ, ਆਈ ਜਾਂਦੇ, ਬਸ ਵਿਕੀ ਜਾਂਦੇ ਆ।
ਠੀਕ ਹੈ, ਇਹ ਕੱਟੀ ਤੋਂ ਕਰਦੇ ਸ਼ੁਰੂ, ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ। ਇਹ 1.5 ਸਾਲ ਦੀ ਹੈ ਵੀਰੇ।
1.5 ਸਾਲ?
ਹਾਂ, 1.5 ਸਾਲ।
ਠੀਕ ਹੈ, ਖੋਲੀਏ ਮਾੜੀ ਜਿਹੀ। ਦੋਸਤੋ 1.5 ਸਾਲ ਉਮਰ ਹੈ, ਅੱਖਾਂ ਬਿਲਕੁਲ ਬਿੱਲੀਆਂ ਤੇ ਚਾਰੇ ਪੈਰਾਂ ਤੇ ਮਾਰਕਿੰਗ ਜਾਇਜ਼ ਜੀ ਹੈ ਤੇ ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਕੁੰਡਿਆਂ ਦੀ ਹੈ। 1.5 ਸਾਲ ਉਮਰ ਹੈ। ਬਾਕੀ ਦੋਸਤੋ ਤੋਰਾ ਤੂਰਾ ਚੰਗਾ, ਕੱਦ ਕਾਠ ਠੀਕ ਹੈ, ਪੂਛ ਵਗੈਰਾ ਸੋਹਣੀ ਹੈ, ਬਿਲਕੁਲ ਲੰਬਾਈ ਦੇ ਵਿੱਚ ਤੇ ਪਤਲੀ ਹੈ। ਸਿੰਗ ਕੁੰਡਿਆਂ ਦੀ ਹੈ ਦੋਸਤੋ, ਮਾਰਕਿੰਗ ਬਿਲਕੁਲ ਜਾਇਜ਼ ਜੀ ਹੈ। ਚਾਰੇ ਪੈਰਾਂ ਤੇ ਤੁਹਾਨੂੰ ਚੈੱਕ ਕਰਾ ਦਿੰਦਾ ਮੈਂ, ਠੀਕ ਹੈ ਜੀ। ਚਾਰੇ ਪੈਰਾਂ ਤੇ ਮਾਰਕਿੰਗ, ਥਣ ਦਿਖਾ ਦਿੰਦਾ ਕੱਟੀ ਦੇ ਬਹੁਤ ਸੋਹਣੇ, ਚਾਰੇ ਥਣ ਨਿਖੜਵੇ ਆ
ਹਾਂ, ਹੁਣ ਇਹਦੀ ਝੋਲੀ ਬੜੀ ਪਾਉਂਦੀ ਹੈ। ਆਹ ਦੇਖੋ।
ਤੇ ਬਾਕੀ ਝੋਲੀ ਥਣਾਂ ਦੇ ਵਿੱਚ ਚੰਗੀ ਬਣਦੀ ਹੈ। ਪੂਛ ਵਗੈਰਾ ਬਿਲਕੁਲ ਪਤਲੀ ਹੈ, ਲੰਬਾਈ ਦੇ ਵਿੱਚ ਹੈ, ਠੀਕ ਹੈ। ਤੇ ਫੇਸ ਦੋਸਤੋ ਚੈੱਕ ਕਰਾ ਦਿੰਦਾ ਤੁਹਾਨੂੰ, ਫੇਸ ਇਸ ਕੱਟੀ ਦਾ ਬਹੁਤ ਸੋਹਣਾ, ਬਿਲਕੁਲ ਨੀਲੀਆਂ ਅੱਖਾਂ, ਬੱਗੀ ਮੁੱਛ ਦੇ ਵਿੱਚ। ਤੇ ਕੀ ਰੇਟ ਹੋਊਗਾ ਬਈ ਇਹਦਾ?
ਵੀਰੇ 23,000 ਰੁਪਏ ਰੇਟ।
23,000?
ਹਾਂਜੀ।
ਠੀਕ ਹੈ ਦੋਸਤੋ, ਪਹਿਲੇ ਨੰਬਰ ਵਾਲੀ ਕੱਟੀ ਦਾ ਰੇਟ 23,000 ਰੁਪਈਆ, ਜਿਹਨੂੰ ਪਸੰਦ ਆਵੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ, ਰੇਟ 'ਚ ਵਾਧਾ ਘਾਟਾ ਮੌਕੇ ਤੇ ਹੋਊਗਾ। ਦੂਜੇ ਨੰਬਰ ਵਾਲੀ ਕੱਟੀ ਦੋਸਤੋ, ਇਹ ਵੀ ਬੱਗੀ ਮੁੱਛ ਦੇ ਵਿੱਚ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਤੇ ਕੀ ਉਮਰ ਦੀ ਹੋਊਗੀ ਬਾਈ ਇਹ ਰਫੀ?
ਇਹ 14-15 ਮਹੀਨੇ ਦੀ।
14-15 ਮਹੀਨਿਆਂ ਦੀ, ਸਵਾ ਕੁ ਸਾਲ ਦੀ ਹੋਊਗੀ, ਹੈ ਨਾ?
ਹਾਂ ਹਾਂ ਹਾਂ, ਸਵਾ ਕੁ ਸਾਲ।
ਖੋਲੀਏ ਬਾਈ ਮਾੜੀ ਜੀ ਨੂੰ। ਦੋਸਤੋ ਸਵਾ ਸਾਲ ਉਮਰ ਹੈ, ਠੀਕ ਹੈ ਜੀ। ਢਾਂਚਾ ਕੱਟੀ ਦਾ ਬਹੁਤ ਸੋਹਣਾ, ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਬਿਲਕੁਲ ਬਰੀਕ ਤੇ ਕੁੰਡਿਆਂ ਦੀ ਹੈ, ਬਿਲਕੁਲ ਬਰੀਕ ਸਿੰਗ ਕੁੰਡੇ ਹੈ, ਠੀਕ ਹੈ ਜੀ। ਅੱਖਾਂ ਬਿਲਕੁਲ ਨੀਲੀਆਂ ਦੋਵੇਂ ਤੇ ਫੇਸ ਬਹੁਤ ਸੋਹਣਾ। ਲੈ ਸਿੰਗ ਦੋਸਤੋ ਕਾਫੀ ਮੋੜ ਲਿਆ, ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ। ਢਾਂਚਾ ਦੇ ਜਿਹੜਾ ਦੋਸਤੋ ਇਸ ਕੱਟੀ ਦਾ ਸੋਹਣਾ, ਬਿਲਕੁਲ ਪੱਧਰੇ ਪਿੰਡੇ ਦੀ ਹੈ ਇਹ, ਠੀਕ ਹੈ। ਥਣ ਚਾਰੇ ਨਿਖੜਵੇ ਆ, ਬਾਕੀ ਜਿਹੜੀ ਨਿਸ਼ਾਨੀ ਹੈ ਚੱਡੇ ਤੇ ਉਹ ਵੀ ਤੁਹਾਨੂੰ ਦਿਸਦੀ ਪਈ ਹੋਣੀ ਅੱਗੇ, ਠੀਕ ਹੈ। ਪੂਛ ਵਗੈਰਾ ਸੋਹਣੀ ਹੈ ਇਸ ਕੱਟੀ ਦੀ ਵੀ। ਕੀ ਰੇਟ ਹੋਊਗਾ ਬਾਈ ਇਹਦਾ?
ਇਹਦਾ ਵੀਰੇ 23,000 ਜੀ।
23,000।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ 23,000 ਰੁਪਿਆ, ਸਵਾ ਸਾਲ ਉਮਰ ਹੈ। ਤੇ ਇਧਰ ਦੀ ਕੱਟੀ ਦਾ ਵੀ ਰੇਟ 23,000 ਰੁਪਿਆ, 1.5 ਸਾਲ ਉਮਰ ਹੈ। 46,000 ਰੁਪਿਆ ਜਿਹੜਾ ਦੋਸਤੋ ਜੋੜੇ ਦਾ ਰੇਟ ਬਣਦਾ। ਜੇ ਕਿਸੇ ਵੀਰ ਭਰਾ ਨੇ ਜੋੜਾ ਲੈਣਾ ਤਾਂ ਮਾਨ ਤਾਨ ਜਿਹੜਾ ਖੁੱਲਾ ਡੁੱਲਾ ਹੋ ਜਾਊਗਾ। ਨੰਬਰ ਸਕਰੀਨ ਤੇ ਚੱਲਦਾ। ਤੇ ਤੀਜੇ ਨੰਬਰ ਤੇ ਜਿਹੜੀ ਦੋਸਤੋ ਛੋਟੀ ਕੱਟੀ ਹੈ, ਬਿਲਕੁਲ ਚਿੱਟੇ ਮੂੰਹ ਦੀ, ਅੱਖਾਂ ਬਿਲਕੁਲ ਨੀਲੀਆਂ ਦੀ। ਤੇ ਕਿੰਨੀ ਉਮਰ ਦੀ ਹੋਊਗੀ ਬਾਈ ਇਹ?
ਤੇ 2-3 ਮਹੀਨੇ ਦੀ ਹੈ।
2-3 ਮਹੀਨੇ, 2 ਤੋਂ 2.5 ਤੋਂ ਮੰਨ ਕੇ ਚਲੋ ਵੀ 2.5 ਕੁ ਮਹੀਨਿਆਂ ਦੀ ਹੋਣੀ ਹੈ।
3 ਕੁ ਮਹੀਨੇ ਆ। ਹਾਂ ਹਾਂ।
ਬਸ ਲਿੱਸੀ ਹੈ ਦੋਸਤੋ, ਮੈਨੂੰ ਲੱਗਦਾ ਵੀ ਜਿੱਥੋਂ ਖਰੀਦੀ ਬਾਈ ਹੁਣ ਇਹਨੇ ਦੁੱਧ ਦੁੱਧ ਨਹੀਂ ਛੱਡਿਆ, ਸੇਵਾ ਘੱਟ ਹੋਊਗੀ ਉਸ ਘਰ ਦੀ। ਤੇ ਪੱਠੇ ਵਗੈਰਾ, ਪੱਠੇ ਪੁੱਠੇ ਖਾਂਦੀ ਫੀਡ?
ਹਾਂਜੀ ਹਾਂਜੀ, ਖਾਂਦੀ ਹੈ ਵੀਰੇ।
ਠੀਕ ਹੈ, ਤੁਸੀਂ ਤਾਂ ਪੱਠੇ ਹੀ ਪਾਏ ਹੋਣੇ ਹਨਾ?
ਹਾਂ, ਪੱਠੇ ਹੀ ਪਾਈ ਦੇ ਆਪਾਂ ਤਾਂ।
ਠੀਕ ਹੈ, ਬਾਕੀ ਦੋਸਤੋ ਜਿਹਨੂੰ ਪਸੰਦ ਆਊਗੀ ਫੀਡ ਵਗੈਰਾ ਤੇ ਤੁਸੀਂ ਲਾ ਕੇ ਦੋਸਤੋ ਰਾਜੀ ਹੋ ਜਾਣੀ ਹੈ ਕੱਟੀ।
ਹਾਂਜੀ।
ਨਿਸ਼ਾਨੀਆਂ ਇਸ ਕੱਟੀ ਦੀਆਂ ਬਹੁਤ ਸੋਹਣੀਆਂ।
ਤੇ ਮੂੰਹ ਮਾਂ ਵੀ ਬਹੁਤ ਸੋਹਣਾ।
ਠੀਕ ਹੈ, ਥਣ ਚਾਰੇ ਨਿਖੜਵੇ ਹੋਊਗੇ ਇਹਦੇ।
ਹਾਂ, ਨਿਖੜਵੇ ਹੋਏ ਚਾਰੇ।
ਠੀਕ ਹੈ, ਕੀ ਰੇਟ ਦੀ ਹੋਊਗੀ ਬਾਈ ਇਹ?
ਵੀਰੇ ਫੋਨ ਤੇ ਦੱਸਾਂਗੇ ਆਪਾਂ।
ਅੱਛਾ, ਇਹਦਾ ਫੋਨ ਤੇ ਦੱਸਣਾ।
ਹਾਂ, ਫੋਨ ਤੇ।
ਠੀਕ ਹੈ ਦੋਸਤੋ, ਇਹ ਜਿਹਨੂੰ ਪਸੰਦ ਆਵੇ ਬਾਈ ਨੂੰ ਪੁੱਛ ਸਕਦੇ ਹੋ ਤੀਜੇ ਨੰਬਰ ਵਾਲੀ ਕੱਟੀ ਦਾ, ਛੋਟੀ ਦਾ। ਠੀਕ ਹੈ ਜੀ, ਦੋ ਕੱਟੀਆਂ ਇੱਧਰ ਹੈ, ਮਾਣ ਤਾਣ ਖੁੱਲਾ ਹੋ ਜਾਊਗਾ ਜਿਹਨੂੰ ਪਸੰਦ ਆਉਂਦੀ ਹੈ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਬਾਈ ਜੀ।
ਠੀਕ ਹੈ ਜੀ।